ਚੁਣਨ ਤੋਂ ਬਾਅਦ ਵੀ ਹਰਿਆਣਾ ਸਿੱਖ ਸੰਗਤ ਦੀਆਂ ਨਜ਼ਰਾਂ ਹਰਿਆਣਾ ਕਮੇਟੀ ਤੇ ਟਿਕੀਆਂ ਹੋਈਆਂ ਸੀ ਕਿ ਕਾਰਜ ਜਿਹੜਾ ਉਹ ਸਾਂਭਿਆ ਕਿਉਂ ਨਹੀਂ ਜਾ ਰਿਹਾ।
ਸਰਕਾਰ ਨੇ ਸਿੱਖ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਵਾ, ਨੋਮੀਨੇਟ ਕਰਕੇ, ਕੋਆਪਸ਼ਨ ਕਰਕੇ ਸਰਕਾਰ ਨੇ ਸਿੱਖ ਸੰਗਤਾਂ ਦੀਆਂ ਭਾਵਨਾ ਨਾਲ ਬਹੁਤ ਵੱਡਾ ਖਿਲਵਾੜ ਕੀਤਾ। ਸਰਕਾਰ ਨੇ ਗੁਰੂ ਘਰ ਦੇ ਪ੍ਰਬੰਧਾਂ ਵਿੱਚ ਦਖਲਅੰਦਾਜ਼ੀ ਕਰਕੇ ਇਹ ਸਿੱਧ ਕਰ ਦਿੱਤਾ ਕਿ ਸਰਕਾਰ ਆਪਣੇ ਬੰਦਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਾਬਜ਼ ਕਰਨਾ ਚਾਹੁੰਦੀ। ਪਰ ਜਿਹੜੇ ਇਧਰੋਂ ਕੀਤੇ ਆ, ਇਹ ਪੰਜੇ ਦੇ ਪੰਜੇ ਸਰਕਾਰ ਦੇ ਨਾਲ ਸੰਬੰਧਿਤ ਨੇ। ਅਸੀਂ ਤੇ ਇਹੋ ਚਾਹੁੰਦੇ ਸਾਂ ਕਿ ਜਿਹੜੇ ਮੈਂਬਰ ਸਿੱਖ ਸੰਗਤਾਂ ਨੂੰ ਪ੍ਰਵਾਨ ਹੁੰਦੇ, ਉਹ ਚੁਣਨੇ ਚਾਹੀਦੇ ਸੀ। 4 ਮਹੀਨੇ ਸਰਕਾਰ ਨੇ ਜਿਹੜਾ ਇਹ ਕਾਬਜ਼ ਹੋਣ ਵਾਸਤੇ ਨਿੰਦਾ, ਸਰਕਾਰ ਦੀ ਇਸ ਦੀ ਨਿੰਦਾ ਕਰਦੇ ਹਾਂ। ਸਰਕਾਰ ਨੂੰ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਸੀ ਕਰਨੀ ਚਾਹੀਦੀ।
40 ਸਿੱਖ ਜਿਹੜੇ ਚੁਣ ਕੇ ਆਏ, ਉਹੀ ਇਕੱਠੇ ਨਹੀਂ ਹੋ ਸਕੇ ਤੇ ਸਾਡੇ ਵਿੱਚ ਜਿਨ੍ਹਾਂ ਨੂੰ ਨਹੀਂ ਚੁਣਿਆ ਗਿਆ, ਉਹਨਾਂ ਨੂੰ ਅਹੁਦੇ ਦੇ ਦਿੱਤੇ ਤੇ ਇਹ ਸਰਕਾਰਾਂ ਨੇ ਸਾਡੇ ਨਾਲ ਧੋਖੇਬਾਜ਼ੀਆਂ ਕੀਤੀਆਂ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਥੇ ਜਨਵਰੀ ਦੇ ਵਿੱਚ ਇਲੈਕਸ਼ਨ ਹੁੰਦੇ ਨੇ, ਉਸ ਤੋਂ ਬਾਅਦ 40 ਮੈਂਬਰ ਚੁਣੇ ਜਾਂਦੇ ਨੇ। ਚੁਣਨ ਤੋਂ ਬਾਅਦ ਵੀ ਹਰਿਆਣਾ ਸਿੱਖ ਸੰਗਤ ਦੀਆਂ ਨਜ਼ਰਾਂ ਹਰਿਆਣਾ ਕਮੇਟੀ ਤੇ ਟਿਕੀਆਂ ਹੋਈਆਂ ਸੀ ਕਿ ਕਾਰਜ ਜਿਹੜਾ ਉਹ ਸਾਂਭਿਆ ਕਿਉਂ ਨਹੀਂ ਜਾ ਰਿਹਾ, ਹਜੇ ਵੀ ਪੁਰਾਣੀ ਕਮੇਟੀ ਹੀ ਕਿਉਂ ਪ੍ਰਬੰਧਾਂ ਨੂੰ ਸਾਂਭ ਰਹੀ ਹੈ। ਪਰ ਉੱਥੇ ਵੀ ਇੱਕ ਕਹਿ ਸਕਦੇ ਕਾਇਦਾ ਕਾਨੂੰਨ ਹੁੰਦੇ ਨੇ, ਕਿਉਂਕਿ ਇਹ ਅਸਲ 'ਚ ਦੱਸਿਆ ਜਾ ਰਿਹਾ ਸੀਗਾ ਕਿਉਂਕਿ ਜਦੋਂ ਤੱਕ 9 ਮੈਂਬਰ ਨੋਮੀਨੇਟ ਨਹੀਂ ਹੋਣਗੇ, ਉਦੋਂ ਤੱਕ ਕਮੇਟੀ ਦਾ ਅੱਗੇ ਜਿਹੜਾ ਪ੍ਰਬੰਧ ਆ ਉਹ ਨਵੀਂ ਕਮੇਟੀ ਦੇ ਹੱਥ ਨਹੀਂ ਸੌਂਪਿਆ ਜਾਏਗਾ। ਸੋ ਇਸ ਤੇ ਹੀ ਗੱਲਬਾਤ ਕਰਾਂਗੇ। ਅੱਜ PWD rest house ਦੇ ਵਿੱਚ ਖਾਸ ਤੌਰ ਤੇ ਮੀਟਿੰਗ ਕੀਤੀ ਗਈ। ਜਸਟਿਸ ਭੱਲਾ ਕਮਿਸ਼ਨਰ ਜਿਹੜੇ ਕਿ ਹਰਿਆਣਾ ਕਮੇਟੀ ਦੇ, ਉਹਨਾਂ ਦੇ ਵੱਲੋਂ ਅੱਜ 9 ਮੈਂਬਰ ਨੋਮੀਨੇਟ ਕੀਤੇ ਗਏ ਨੇ, ਜਿਨ੍ਹਾਂ ਦੇ ਵੱਲੋਂ ਅੱਗੇ ਇਲੈਕਸ਼ਨ ਵੀ ਕਰਵਾਏ ਜਾਣਗੇ। ਗੱਲਬਾਤ ਵੀ ਕਰਾਂਗੇ ਸੰਗਤ ਦਾ ਕੀ ਕਹਿਣਾ, ਕਿਉਂਕਿ ਮਨ ਦੇ ਵਿੱਚ ਇਹ ਸਵਾਲ ਉੱਠ ਜਾਂਦਾ ਹੈ ਕਿ ਜਿਸ ਮੈਂਬਰਾਂ ਨੂੰ ਸੰਗਤ ਨੇ ਕਹਿ ਸਕਦੇ ਆ ਕਿ ਹਰਾਇਆ ਹੋਵੇ, ਸੰਗਤ ਨੇ ਨਕਾਰਿਆ ਹੋਵੇ, ਪਰ ਉਹ ਫਿਰ ਵੀ ਇਸ ਨੋਮੀਨੇਟ ਦੇ ਵਿੱਚ ਉਹਨਾਂ ਦੇ ਨਾਮ ਆ ਜਾਂਦੇ ਨੇ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਤੁਹਾਡਾ ਕੀ ਕਹਿਣਾ ਅੱਜ ਦੇ ਜਿਹੜੇ ਨੋਮੀਨੇਟ ਹੋਏ ਮੈਂਬਰ ਤੋਂ ਤੁਸੀਂ ਖੁਸ਼ ਹੋ ਜਿਹੜੇ ਹੋਏ ਨੇ?
ਪਹਿਲਾਂ ਤਾਂ ਮੈਂ ਗੁਰਦੁਆਰਾ ਨਾਢਾ ਸਾਹਿਬ ਦੀ ਪਵਿੱਤਰ ਧਰਤੀ ਤੇ, ਦਸਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਨਤਮਸਤਕ ਹੁੰਦੇ ਹੋਏ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਜੀ ਬਿਲਕੁਲ,
ਜਿਹੜੀ ਗੱਲ ਤੁਸੀਂ ਅੱਜ ਨੋਮੀਨੇਸ਼ਨ ਦੀ ਕੀਤੀ ਹੈ, ਜੋ ਅੱਜ ਕੋਆਪਸ਼ਨ ਹੋਈ ਹੈ, ਉਹਦੇ ਵਿੱਚ ਸਰਕਾਰ ਨੇ ਪੂਰੀ ਦਖਲਅੰਦਾਜ਼ੀ ਕੀਤੀ ਹੈ।
ਬਿਲਕੁਲ,
ਸਰਕਾਰ ਨੇ ਸਿੱਖ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਵਾ ਤੇ ਖਿਲਵਾੜ ਕਰਕੇ ਜਿਹੜੇ ਹਰਾਏ ਹੋਏ ਮੈਂਬਰ ਸਨ, ਸਰਕਾਰ ਸੰਗਤਾਂ ਨੇ ਜਿਨ੍ਹਾਂ ਨੂੰ ਨਕਾਰਿਆ ਹੋਇਆ ਸੀ, ਉਹਨਾਂ ਨੂੰ ਨੋਮੀਨੇਟ ਕਰਕੇ, ਕੋਆਪਸ਼ਨ ਕਰਕੇ ਸਰਕਾਰ ਨੇ ਸਿੱਖ ਸੰਗਤਾਂ ਦੀਆਂ ਭਾਵਨਾ ਨਾਲ ਬਹੁਤ ਵੱਡਾ ਖਿਲਵਾੜ ਕੀਤਾ।
ਸੰਗਤ ਨੂੰ ਪ੍ਰਵਾਨ ਨਹੀਂ ਹੋ?
ਬਿਲਕੁਲ ਪ੍ਰਵਾਨ ਨਹੀਂ, ਕਿਉਂਕਿ ਜਦੋਂ ਗੁਰੂ ਕੀਆਂ ਸੰਗਤਾਂ ਨਹੀਂ ਸੀ ਚਾਹੁੰਦੀਆਂ, ਉਹਨਾਂ ਨੇ ਫਤਵਾ ਦੇ ਦਿੱਤਾ।
ਜੀ।
ਫਿਰ ਸਰਕਾਰ ਨੂੰ ਵਿੱਚ ਸਾਡੇ ਦਖਲਅੰਦਾਜ਼ੀ ਨਹੀਂ ਸੀ ਕਰਨੀ ਚਾਹੀਦੀ ਗੁਰੂ ਘਰ ਦੇ ਪ੍ਰਬੰਧਾਂ ਦੇ ਵਿੱਚ। ਸਰਕਾਰ ਨੇ ਗੁਰੂ ਘਰ ਦੇ ਪ੍ਰਬੰਧਾਂ ਵਿੱਚ ਦਖਲਅੰਦਾਜ਼ੀ ਕਰਕੇ ਇਹ ਸਿੱਧ ਕਰ ਦਿੱਤਾ ਕਿ ਸਰਕਾਰ ਆਪਣੇ ਬੰਦਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਾਬਜ਼ ਕਰਨਾ ਚਾਹੁੰਦੀ ਹੈ।
ਤੇ ਜਿਹੜੇ 4 ਮੈਂਬਰ ਪਾਏ ਗਏ ਨੇ, ਜਿਹੜੇ ਕਿ ਚੁਣੇ ਹੋਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੇ ਇਧਰੋਂ 4 ਮੈਂਬਰ ਚੁਣੇ ਗਏ ਹਨ, ਉਹ 4 ਮੈਂਬਰ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਗੇ, ਉਹ ਆਮ ਗੁਰਸਿੱਖ ਹਨ। ਸਾਡਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਸੀਂ ਇੱਕ ਉਹ ਮੈਂਬਰ ਕੋਆਪਸ਼ਨ ਕੀਤਾ ਜਿਹੜਾ ਭਾਈ ਨਿਸ਼ਾਨ ਸਿੰਘ ਜੀ ਫੌਜੀ, ਜਿਨ੍ਹਾਂ ਨੇ ਇਸ ਦੇਸ਼ ਦੀ ਰੱਖਿਆ ਕਰਦੇ ਵਾਸਤੇ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ, ਉਹਨਾਂ ਦੇ ਪਿਤਾ ਨੂੰ ਕੋਆਪਸ਼ਨ ਕੀਤਾ ਵਾ ਭਾਈ ਸੇਵਾ ਸਿੰਘ ਜੀ ਬਹਾਵਦੀਨ।
ਜੀ,
ਬਹਾਵਦੀਨ 2022 ਦੇ ਵਿੱਚ ਉਹ ਸਿੰਘ ਆਪਣੇ ਸਰਹੱਦ ਤੇ ਲੜਦਾ ਹੋਇਆ ਸ਼ਹੀਦ ਹੋਇਆ ਸੀ ਭਾਈ ਨਿਸ਼ਾਨ ਸਿੰਘ, ਉਹਨਾਂ ਦੇ ਪਿਤਾ ਨੂੰ ਕੀਤਾ। ਜਿਹੜੇ ਭਾਈ ਗੁਰਮੇਲ ਸਿੰਘ, ਉਹ ਵੀ ਆਮ ਸਿੱਖ ਹਨ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ। ਇਸੇ ਤਰ੍ਹਾਂ ਹੀ ਜਿਹੜੇ ਦੂਸਰੇ ਇੱਧਰੋਂ ਦੋ ਹੋਏ ਆ, ਉਹ ਮਤਲਬ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਪਰ ਜਿਹੜੇ ਇੱਧਰੋਂ ਕੀਤੇ ਆ, ਇਹ ਪੰਜੇ ਦੇ ਪੰਜੇ ਸਰਕਾਰ ਦੇ ਨਾਲ ਸੰਬੰਧਿਤ ਬੰਦੇ ਹਨ।
ਫਿਰ ਤੁਹਾਡਾ ਕੀ ਕਹਿਣਾ ਆ, ਫਿਰ ਕਿਹੜੇ ਮੈਂਬਰ ਚੁਣੇ ਜਾਣੇ ਚਾਹੀਦੇ ਸੀ ਜੇ ਅੱਜ ਨੋਮੀਨੇਟ ਹੋਏ ਤਾਂ ਤੁਹਾਡਾ ਕੀ ਉਮੀਦ ਸੀ ਵੀ ਕਿਹੜੇ ਹੋਣੇ ਚਾਹੀਦੇ?
ਅਸੀਂ ਤੇ ਇਹੋ ਚਾਹੁੰਦੇ ਸਾਂ ਕਿ ਜਿਹੜੇ ਮੈਂਬਰ ਸਿੱਖ ਸੰਗਤਾਂ ਨੂੰ ਪ੍ਰਵਾਨ ਹੁੰਦੇ, ਉਹ ਚੁਣਨੇ ਚਾਹੀਦੇ ਸੀ। ਸਰਕਾਰ ਦੀ ਦਖਲਅੰਦਾਜ਼ੀ ਨਹੀਂ ਸੀ ਚਾਹੀਦੀ। ਸਰਕਾਰ ਦਖਲਅੰਦਾਜ਼ੀ ਨਾ ਕਰਦੀ। ਸਰਕਾਰ ਨੇ
ਕਹਿਣ ਤੋਂ ਭਾਵ ਕਿ ਜੇ ਦਖਲਅੰਦਾਜ਼ੀ ਕਰਨੀ ਸੀ ਤਾਂ ਫਿਰ ਇਲੈਕਸ਼ਨ ਕਿਉਂ ਕਰਵਾਏ, ਹਨਾ?
ਇਲੈਕਸ਼ਨ ਕਿਉਂ ਕਰਾਏ?
ਕਿ ਫਿਰ 40 ਮੈਂਬਰ ਕਿਉਂ ਚੁਣੇ ਗਏ?
ਬਿਲਕੁਲ ਬਿਲਕੁਲ, ਇਲੈਕਸ਼ਨ ਕਿਉਂ ਕਰਾਏ?
ਪਰ 3 ਮਹੀਨੇ ਹੋ ਚੁੱਕੇ ਨੇ ਨਾ, 3 ਮਹੀਨਿਆਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕਾਰਜ ਦਾ ਕਹਿ ਸਕਦੇ ਪ੍ਰਬੰਧ ਆ ਜਿਹੜਾ ਉਹ ਵੀ 40 ਮੈਂਬਰ ਜਿਹੜੇ ਹੈਗੇ ਉਹਨਾਂ ਨੇ ਨਹੀਂ ਸੰਭਾਲਿਆ ਹੈਗਾ, ਵਿੱਚ ਗੈਪ ਬਹੁਤ ਰਿਹਾ ਹੈਗਾ।
ਨਹੀਂ, ਸੰਗਤਾਂ ਤੇ ਜਿਹੜੇ ਮੈਂਬਰ ਜਿੱਤੇ ਉਹ ਤੇ ਸੰਭਾਲਣਾ ਚਾਹੁੰਦੇ ਸੀ। ਇਹ ਸਰਕਾਰ ਦੀ ਨੀਤੀ 'ਚ ਬਦਨੀਤ ਸੀ, ਨੀਤੀ 'ਚ ਬਦਨੀਤ ਸੀ।
ਜੀ,
ਕਿੰਨਾ ਸਮਾਂ ਲੈ ਕੇ 2025 ਦੇ ਵਿੱਚ ਜਨਵਰੀ ਚੜ੍ਹਦੀ 'ਚ ਇਲੈਕਸ਼ਨ ਹੁੰਦੇ ਹਨ, 19 ਜਨਵਰੀ ਨੂੰ, ਤੇ ਅੱਜ ਅਪ੍ਰੈਲ ਜਿਹੜਾ ਵਾ ਉਹ ਵੀ ਲੰਘ ਗਿਆ ਤੇ ਮਈ ਦੀ 11 ਤਰੀਕ ਨੂੰ ਅੱਜ ਕੋਆਪਸ਼ਨ ਹੋਈ ਹੈ।
ਦਿੱਤਾ ਨਹੀਂ ਗਿਆ। ਹਾਂ,
ਹਜੇ ਫਿਰ ਬਾਅਦ ਚੋਂ ਨੋਟੀਫਿਕੇਸ਼ਨ ਜਾਰੀ ਹੋਣਾ ਪ੍ਰਧਾਨਗੀ ਦੀ ਚੋਣ ਵਾਸਤੇ, ਤੇ ਮਤਲਬ 4 ਮਹੀਨੇ ਸਰਕਾਰ ਨੇ ਜਿਹੜਾ ਇਹ ਕਾਬਜ਼ ਹੋਣ ਵਾਸਤੇ ਲੰਘਾ ਦਿੱਤੇ। ਇਸ ਸਰਕਾਰ ਦੀ ਇਸ ਦੀ ਨਿੰਦਾ ਕਰਦੇ ਹਾਂ। ਸਰਕਾਰ ਨੂੰ ਸਾਡੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਸੀ ਕਰਨੀ ਚਾਹੀਦੀ। ਸਾਡੇ
ਬਾਪੂ ਜੀ, ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਆਪਾਂ ਦੇਖਦੇ ਹਾਂ ਸਮੇਂ-ਸਮੇਂ ਤੇ ਹਰਿਆਣਾ ਕਮੇਟੀ ਵਿਵਾਦਾਂ 'ਚ ਹੀ ਘਿਰੀ ਰਹਿੰਦੀ ਹੈ, ਕੋਈ ਵੀ ਜਿਹੜੇ ਇਹਨਾਂ ਦੇ ਪ੍ਰਬੰਧ ਆ ਉਹ ਠੀਕ ਤਰੀਕੇ ਨਾਲ ਕਿਤੇ ਨਾ ਕਿਤੇ ਚੱਲਦੇ ਹੀ ਨਹੀਂ ਹੈਗੇ।
ਮੇਰਾ ਤਾਂ ਕਹਿਣੇ ਦਾ ਇਹ ਮਤਲਬ ਹੈ ਜੀ,
ਹਾਂ
ਕਿ ਸਤਿਗੁਰੂ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਸਿੱਖਿਆਵਾਂ ਸਾਨੂੰ ਦਿੱਤੀਆਂ, ਇਹ ਜਿਹੜੀਆਂ ਧੱਕੇਸ਼ਾਹੀਆਂ ਸਾਡੇ ਨਾਲ ਹੁੰਦੀਆਂ, 40 ਸਿੱਖ ਜਿਹੜੇ ਚੁਣ ਕੇ ਆਏ ਉਹੀ ਇਕੱਠੇ ਨਹੀਂ ਹੋ ਸਕੇ ਤੇ ਸਾਡੇ ਵਿੱਚ ਜਿਨ੍ਹਾਂ ਨੂੰ ਨਹੀਂ ਚੁਣਿਆ ਗਿਆ ਉਹਨਾਂ ਨੂੰ ਅਹੁਦੇ ਦੇ ਦਿੱਤੇ ਤੇ ਇਹ ਸਰਕਾਰਾਂ ਨੇ ਸਾਡੇ ਨਾਲ ਧੋਖੇਬਾਜ਼ੀਆਂ ਕੀਤੀਆਂ। ਪਹਿਲਾਂ ਵੀ ਹੁੰਦੀਆਂ ਰਹੀਆਂ, ਗੁਰੂ ਸਾਹਿਬ ਦੇ ਟਾਈਮ ਤੋਂ ਹੀ ਹੁੰਦੀਆਂ ਰਹੀਆਂ, ਪਰ ਇਹਨਾਂ ਧੋਖੇਬਾਜ਼ ਲੋਕਾਂ ਦਾ ਕਦੇ ਵੀ ਸਤਿਗੁਰਾਂ ਨੇ ਸਤਿਕਾਰ ਨਹੀਂ ਕੀਤਾ। ਤੇ ਸਤਿਕਾਰ ਉਹਨਾਂ ਦਾ ਹੁੰਦਾ ਜਿਹੜੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਤੇ ਚੱਲਦੇ ਆ ਤੇ ਜਿਹੜੇ ਗੁਰੂ ਘਰਾਂ ਦਾ ਮਾਣ ਸਤਿਕਾਰ ਕਰਦੇ ਆ ਤੇ ਆਪਣੀ ਸੰਗਤ ਦਾ ਸਤਿਕਾਰ ਕਰਦੇ ਆ ਤੇ ਗੁਰੂ ਸਾਹਿਬ ਦੇ ਜਿਹੜੇ ਦਿੱਤੇ ਹੋਏ ਉਪਦੇਸ਼ ਨੇ ਉਹਨਾਂ ਦਾ ਪਾਲਣ ਕਰਦੇ ਆ, ਉਹੀ ਗੁਰਸਿੱਖ ਮੰਨੇ ਜਾਂਦੇ ਆ। ਜਿਹੜੇ ਗੁਰਸਿੱਖਾਂ ਨਾਲ ਹੀ ਧੋਖਾ ਕਰਦੇ ਆ, ਅਰਦਾਸਾਂ ਦੇ ਵਿੱਚ ਸ਼ਾਮਲ ਹੋ ਕੇ ਮੁੱਕਰ ਜਾਂਦੇ ਆ, ਅਸੀਂ ਤਾਂ ਉਹਨਾਂ ਨੂੰ ਕਦੇ ਗੁਰਸਿੱਖ ਹੀ ਨਹੀਂ ਮੰਨਦੇ ਤੇ ਇਸ ਕਰਕੇ ਸਾਡੇ ਨਾਲ ਤਾਂ ਧੋਖੇ ਹੀ ਹੁੰਦੇ ਆਏ ਆ। ਅਸੀਂ ਤਾਂ ਅੱਜ ਵੀ ਗੁਰੂ ਘਰਾਂ ਨਾਲ ਆ ਤੇ ਉਹਨਾਂ ਗੁਰਸਿੱਖਾਂ ਨਾਲ ਆ ਜਿਹੜੇ ਸਾਡੇ ਗੁਰੂ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਪਹਿਰਾ ਦਿੰਦੇ।
ਜੀ, ਬਹੁਤ ਧੰਨਵਾਦ ਜੀ। ਸੋ ਸੰਗਤ ਨੂੰ ਇਹ ਨੋਮੀਨੇਟ ਕੀਤੇ ਹੋਏ ਮੈਂਬਰ ਮਨਜ਼ੂਰ ਨਹੀਂ। ਉਹਨਾਂ ਦਾ ਕਹਿਣਾ ਕਿ ਜਿਹਨਾਂ ਨੂੰ ਅਸੀਂ ਫਤਵਾ ਦਿੱਤਾ ਉਹੀ ਸਾਡੇ ਫੇਰ ਸਿਰ ਤੇ ਲਿਆ ਕੇ ਬਿਠਾ ਦਿੱਤੇ ਗਏ। ਜੀ।
ਜਿਸ ਤਰ੍ਹਾਂ ਝਿੰਡਾ ਗਰੁੱਪ ਨੂੰ 9 ਮੈਂਬਰ ਸੰਗਤ ਨੇ ਚੁਣ ਕੇ ਦਿੱਤੇ ਤੇ ਅਸੀਂ ਵੀ ਬੜਾ ਜ਼ੋਰ ਲਾਇਆ ਕਿ ਤੁਸੀਂ ਸੰਗਤ ਦੀਆਂ ਭਾਵਨਾਵਾਂ ਦੇ ਨਾਲ ਪੂਰੇ ਉਤਰੋ। ਪਰਸੋਂ ਤੱਕ ਵੀ ਸਾਡੀਆਂ ਮੀਟਿੰਗਾਂ ਹੋਈਆਂ ਵੀ ਜਿਹੜੇ ਨੋਮੀਨੇਸ਼ਨ ਬੰਦੇ ਹੋਣੇ ਆ ਉਹ ਗੁਰਸਿੱਖ ਹੋਣ, ਜਿਨ੍ਹਾਂ ਨੂੰ ਕੌਮ ਨੇ ਨਕਾਰਿਆ ਉਹ ਨਾ ਹੋਣ। ਪਰ ਝਿੰਡੇ ਗਰੁੱਪ ਨੇ ਵੀ ਅੱਜ ਜਿਹੜੀ ਆ ਉਹ ਮਤਲਬ ਸਾਡੇ ਨਾਲ ਸਹਿਮਤੀ ਨਹੀਂ ਦਿਖਾਈ ਤੇ ਸਰਕਾਰ ਦੇ ਨਾਲ ਜਾ ਕੇ ਤੇ ਸਰਕਾਰੀ ਬੰਦੇ ਜਿਹੜੇ ਉਹ ਚੁਣ ਦਿੱਤੇ।
ਸਹਿਮਤੀ ਨਹੀਂ ਦਿਖਾਈ।
ਹਾਂ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਸੰਗਤ ਕੀ ਚਾਹੁੰਦੀ ਸੀ ਤੇ ਕਿਸ ਤਰ੍ਹਾਂ ਜਿਹੜਾ ਫੈਸਲਾ ਉਹ ਹੋਇਆ, ਕਿਵੇਂ ਨੋਮੀਨੇਟ ਜਿਹੜੇ ਮੈਂਬਰ ਹੋਏ ਆ ਉਹਨਾਂ ਤੋਂ ਨਾ ਖੁਸ਼ ਨੇ। ਜੁੜੇ ਰਹੋ Ek Onkar Media ਦੇ ਨਾਲ। ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਜਿਹੜੇ ਪ੍ਰਬੰਧ ਉਹ ਚਲਾਏ ਜਾਣਗੇ ਤੇ ਅੱਗੇ ਕਿਹੜੇ ਇਲੈਕਸ਼ਨ ਦੇ ਆਧਾਰ ਤੇ ਫਿਰ ਮੈਂਬਰ ਚੁਣੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।